ਹਾਂਜੀ ਬਈ ਦੋਸਤੋ, ਅੱਜ ਤੁਹਾਡੇ ਲਈ ਪੰਜ ਕਲਿਆਣ ਮਾਰਵਾੜੀ ਵਛੇਰਾ ਲਿਆਤਾ। ਪੰਜਾਬ ਦੇ ਲੈਜੈਂਡ ਥੰਮ ਮੰਨੇ ਗਏ ਦਿਲਬਾਗ ਰਾਣੀਏ ਦੇ ਖਾਨਦਾਨ ਚੋਂ ਆ। ਸਾਰੀ ਡਿਟੇਲ ਦਵਾਂ, ਕਿਹੜੇ ਘੋੜੇ ਦਾ ਕਿੰਨੀ ਉਮਰ ਆ, ਕੀ ਡਿਟੇਲ ਆ। ਬੱਚਾ ਤਾਂ ਸੋ ਕੁਆਲਿਟੀ ਦਾ, ਕੰਨ ਕੰਡੀਸ਼ਨ ਦੇਖੋ, ਬਸ ਦੁੱਧੋਂ ਟੁੱਟ ਕੇ ਆਇਆ, ਪਰ ਜਿਹੜੀ ਮਾਰਕਿੰਗ ਤੇ ਆਪਾਂ ਕਹਿ ਦਈਏ ਬਰੀਕੀ ਆ, ਉਹ ਬਹੁਤ ਚੰਗੀ। ਕੰਨ ਕੁੰਨ ਦਾ ਬਣਤਰਾਂ ਚੈੱਕ ਕਰ ਲਿਓ, ਦੇਖੋ ਕੰਨ ਕੁੰਨ ਤਾਂ ਐਨ ਕੁੰਡੀ ਨਾਲ ਕੁੰਡੀ ਮਿਲ ਜਾਂਦਾ। ਤੇ ਜਿਹੜਾ ਦੁੱਧੋਂ ਟੁੱਟ ਕੇ ਲਿੱਸਾ ਹੋਇਆ ਹੋਇਆ, ਉਹਦਾ ਰੇਟ ਵੀ ਦੋਸਤੋ ਬਹੁਤ ਥੋੜ੍ਹਾ, ਲੱਖੋਂ 1000 2000 ਨਹੀਂ, 10, 15, 20 ਹਜ਼ਾਰ ਵੀ ਨਹੀਂ ਥੱਲੇ, ਲੱਖੋਂ ਜ਼ਿਆਦਾ ਥੱਲੇ ਆ। ਤਾਂ ਸਾਰਾ ਰੇਟ ਤੁਸੀਂ ਵੀਡੀਓ 'ਚ ਸੁਣ ਲਿਓ। ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੇ ਅੱਜ ਲਿਆਏ ਤੁਹਾਡੇ ਲਈ ਮਾਰਵਾੜੀ ਵਛੇਰਾ, ਪੰਜ ਕਲਿਆਣਾ ਵਛੇਰਾ, ਜਮਾਂ ਚਾਰੇ ਪੈਰ ਬਰਾਬਰ ਚਿੱਟੇ ਆ, ਦੇਖੋ ਕੋਈ ਵੱਧ ਘੱਟ ਨਹੀਂ, ਕੋਈ ਆਏ ਨਹੀਂ ਗੋਡਿਆਂ ਤੋਂ ਤਾਂਹ ਨਹੀਂ। 3.5 ਮਹੀਨੇ ਉਮਰ ਹੋਈ। ਕੰਨ ਦੇਖੋ ਪਹਿਲਾਂ, ਕੰਨਾਂ ਤੇ ਮਾਰੋ ਧਿਆਨ, ਮੋੜ ਕਰਦਾ ਨਾ ਕੁੰਡੀ ਨਾਲ ਕੁੰਡੀ ਟੱਚ। ਤੇ ਬਾਕੀ ਬਾਲ ਭੌਰਿਆਂ ਜਮਾਂ ਸਾਫ ਆ। ਉਮਰ 3.5 4 ਮਹੀਨੇ ਆ ਜੀ। ਤੇ ਚੰਗਾ ਸਾਂਭਣ ਵਾਲਾ ਬੱਚਾ, ਬਰੀਕੀ ਬਰੂਕੀ ਚੰਗੀ, ਬਸ ਇੱਕ ਲਿੱਸਾ ਲਿੱਸਾ ਆਪਾਂ ਕਹਿ ਸਕਦੇ ਹਾਂ। ਉਹਦਾ ਰੇਟ ਵੀ ਦੋਸਤੋ ਲਿੱਸੇ ਹਿਸਾਬ ਨਾਲ, ਨਹੀਂ ਤਾਂ ਮਾਰਵਾੜੀ ਖਾਨਦਾਨ ਦੇ ਬੱਚਿਆਂ ਦਾ ਰੇਟ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਕੀ ਚੱਲੀ ਜਾਂਦਾ। ਤੇ ਜਮਾਂ ਹੀ ਜਾਇਜ਼ ਮੁੱਲ ਦਾ, ਹਜ਼ਾਰਾਂ 'ਚ ਆਪਾਂ ਕਹਿ ਦਿੰਦੇ ਵਛੇਰਾ। ਮੈਂ ਫੇਰ ਕਹਿੰਦਾ, ਬਾਕੀ ਹੱਥਾਂ ਪੈਰਾਂ ਦਾ ਬਾਲ ਭੌਰਿਆਂ ਦਾ ਪੂਰਾ ਚੰਗਾ, ਕੁਆਲਿਟੀ ਵੀ ਆ। ਪਹਿਲਾਂ ਖਾਨਦਾਨ ਦੀ ਗੱਲ ਕਰੀਏ ਦੋਸਤੋ, ਖਾਨਦਾਨ ਹੈਗਾ ਇਹਦਾ ਆਲੀਸ਼ਾਨ ਲਾਈਨ ਚੋਂ। ਦਿਲਬਾਗ ਰਾਣੀਆਂ ਤਾਂ ਸੁਣਿਆ ਤੁਸੀਂ, ਲੈਜੈਂਡ, ਚੰਗੇ ਬੱਚੇ ਪੈਦਾ ਕਰਨ ਵਿੱਚ ਰਿਕਾਰਡ ਮੰਨਿਆ ਗਿਆ ਉਹਦਾ। ਦਿਲਬਾਗ ਰਾਣੀਆਂ ਦਾ ਪੜਪੋਤਾ ਆ ਗਿਆ ਜੀ, ਰਾਜਹੰਸ ਘੋੜੇ ਦਾ ਬੱਚਾ ਪੋਤਾ ਆ ਗਿਆ ਤੇ ਸੈਨਸਾ ਘੋੜੇ ਦਾ ਬੱਚਾ। ਇਹਦਾ ਪਿਓ ਦੋਸਤੋ ਸੈਨਸਾ, ਦਾਦਾ ਰਾਜਹੰਸ ਤੇ ਪੜਦਾਦਾ ਦਿਲਬਾਗ ਰਾਣੀਆਂ। ਤੇ ਦੋਸਤੋ, ਦਿਲਬਾਗ ਰਾਣੀਆਂ ਦੀ ਲਾਈਨ ਚੋਂ ਬੱਚਾ, ਮਾਂ ਦਾ ਦੋਸਤੋ ਆਪਾਂ ਨੂੰ ਲਾਈਨ ਦਾ ਕਨਫਰਮ ਨਹੀਂ, ਤੇ ਪਰ ਉਹਨਾਂ ਨੇ ਬੰਦੇ ਨੇ ਦੱਸਣ ਵਾਲੇ ਨੇ ਆਪਾਂ ਨੂੰ ਦੇਵਲੀ ਲਾਈਨ ਦੀ ਦੱਸੀ, ਮਾਂ ਆਪਾਂ ਅਨਨੋਨ ਮੰਨ ਕੇ ਦੇਵਾਂਗੇ ਇਹਦੀ। ਤੇ ਚਾਰੇ ਪੈਰ ਚਿੱਟੇ ਆ ਬੱਚੇ ਦੇ, ਮੱਥੇ ਪਟਾ, ਕੋਈ ਢਿੱਡ ਨਹੀਂ ਥੱਲਿਓਂ ਚਿੱਟਾ, ਕੋਈ ਪੂਛ ਨਹੀਂ ਚਿੱਟੀ, ਕੋਈ ਧੌਣ ਦੇ ਵਾਲ ਚਿੱਟੇ ਨਹੀਂ। ਪਰਫੈਕਟ ਪੰਜ ਕਲਿਆਣ ਬੱਚਾ ਆਪਾਂ ਕਹਿ ਸਕਦੇ ਹਾਂ। ਖੜਨੀ ਖੁੜਨੀ ਦਾ ਵੀ ਚੰਗਾ, ਕੰਨ ਕੰਡੀਸ਼ਨ ਦਾ ਵੀ ਚੰਗਾ। ਇੱਕ ਜਿਹੜਾ ਤੁਹਾਡੇ ਸਾਹਮਣੇ ਤਾਜ਼ੀ ਵੀਡੀਓ ਆ, ਲਿੱਸਾ ਲਿੱਸਾ ਹੀ ਆ, ਰਾਜੀ ਹੋ ਕੇ ਬੱਚੇ ਨੇ ਪੂਰਾ ਚੰਗਾ ਬਣ ਜਾਣਾ। ਜਮਾਂ ਜਾਇਜ਼ ਰੇਟ ਦਾ ਵਛੇਰਾ, ਜੇ ਕਿਸੇ ਸੱਜਣ ਦੇ ਪਸੰਦ ਹੋਇਆ, ਲੈਣ ਦਾ ਚਾਹਵਾਨ ਹੁੰਦਾ, ਕਈ ਵਾਰ ਹੁੰਦਾ ਕਿਸੇ ਨੇ ਟੂਰਨਾਮੈਂਟਾਂ ਦਾ ਹੁਣ ਸੀਜ਼ਨ ਚੱਲ ਪਿਆ, ਟੂਰਨਾਮੈਂਟਾਂ 'ਤੇ ਦੇਣਾ, ਕਿਸੇ ਨੇ ਸੁੱਖ ਲਾਹੁਣੀ ਹੁੰਦੀ ਹੈ, ਕਿਸੇ ਨੇ ਆਪਦੇ ਬੱਚੇ ਨੂੰ ਨਵਾਂ ਲੈ ਕੇ ਦੇਣਾ ਹੁੰਦਾ ਨਾ, ਥੋੜ੍ਹੇ ਪੈਸੇ ਲਾਉਣੇ ਹੁੰਦੇ, ਕੀ ਹੁੰਦੀ ਵੀ ਖਾਨਦਾਨ ਦਾ ਚੰਗਾ ਚੀਜ਼ ਮਿਲ ਜੇ। ਤਾਂ ਦੋਸਤੋ, ਆਹ ਵਛੇਰਾ ਦੇਖ ਲਿਓ, ਰੇਟ ਸਿਰ ਵੀ ਬਣ ਜਾਊ, ਚੀਜ਼ ਵੀ ਚੰਗੀ ਆ ਤੇ ਬਾਕੀ ਪਰਫੈਕਟ ਆ, ਹਨਾ। ਤੇ ਨੰਬਰ ਚੱਲ ਪਏ ਸਕਰੀਨ ਤੇ, ਜਿਹਦੇ ਪਸੰਦ ਹੋਇਆ ਫੋਨ ਲਾ ਲਿਓ ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਨੂੰ, ਧੰਨਵਾਦ।